ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਆਪ ਵੱਲੋਂ ਭੁੱਖ ਹੜਤਾਲ ਦੀ ਕਾਲ ਤੇ ਮਲੇਰਕੋਟਲਾ ਵਿੱਚ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਦੇ ਖੱਟੜ ਕਲਾਂ ਜਾਣ ਕਰਕੇ ਯਾਸਰ ਅਰਫਾਤ, ਚੌਧਰੀ ਸ਼ਮਸ਼ੂਦੀਨ ਦੀ ਟੀਮ ਤੇ ਜ਼ਿਲ੍ਹਾ ਪ੍ਰਧਾਨ ਸਾਕਿਬ ਅਲੀ ਰਾਜੇ ਦੀ ਅਗਵਾਈ ਵਿੱਚ ਵਰਕਰਾਂ ਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਨਰਿੰਦਰ ਮੋਦੀ ਵੱਲੋਂ ਕੇਜਰੀਵਾਲ ਦੀ ਇਮਾਨਦਾਰੀ ਦੀ ਵੱਧ ਰਹੀ ਤਾਕਤ ਤੋਂ ਘਬਰਾ ਕੇ ਈਡੀ ਦਾ ਪ੍ਰਯੋਗ ਕਰਕੇ ਝੂਠੇ ਕੇਸ ਵਿੱਚ ਜੇਲ੍ਹ ਵਿੱਚ ਸੁੱਟਣਾ ਭਾਜਪਾ ਦੀ ਲੋਕ ਸਭਾ ਚੋਣਾਂ ਵਿੱਚ ਹਾਰ ਦੀ ਨਿਸ਼ਾਨੀ ਹੈ। ਅੱਜ ਦੇਸ਼ ਭਰ ਵਿੱਚ ਮੋਦੀ ਖਿਲਾਫ, ਮੋਦੀ ਦੀ ਤਾਨਾਸ਼ਾਹੀ ਖਿਲਾਫ ਭੁੱਖ ਹੜਤਾਲ ਤੇ ਬੈਠ ਕੇ ਦੇਸ਼ ਦੇ ਲੋਕ ਉੱਠ ਖੜ੍ਹੇ ਹੋਏ। ਦੂਜੇ ਪਾਸੇ ਚੋਣ ਜ਼ਾਬਤੇ ਦੀ ਧੱਜੀਆਂ ਉੱਡਦੀ ਨਜ਼ਰ ਆ ਰਹੀ ਹੈ, ਜਦੋਂ ਮਾਈਨੋਰਿਟੀ ਕਮਿਸ਼ਨ ਪੰਜਾਬ ਦੀ ਨੇਮ ਪਲੇਟ ਵਾਲੀ ਗੱਡੀ ਵੀ ਧਰਨੇ ਵਾਲੀ ਥਾਂ ਕੋਲ ਖੜ੍ਹੀ ਵੇਖੀ।
ਦੇ ਨਿਰਦੇਸ਼ਾਂ ਅਨੁਸਾਰ ਮਾਨਯੋਗ ਡਾਕਟਰ ਜਮੀਲ ਉਰ ਰਹਿਮਾਨ ਐਮਐਲਏ ਮਲੇਰਕੋਟਲਾ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਆਪਣੀ ਦਫ਼ਤਰ ਦੀ ਟੀਮ, ਸਾਡੇ ਪੀਏ ਚੌਧਰੀ ਸ਼ਮਸ਼ੂਦੀਨ, ਜ਼ਫਰ ਸਾਹਿਬ ਮਿਨੋਰਿਟੀ ਸੈੱਲ ਦੇ ਪ੍ਰਧਾਨ ਨੇ ਜਿਹੜੇ, ਉਹਨਾਂ ਦੀ ਰਹਿਨੁਮਾਈ 'ਚ ਅੱਜ ਅਸੀਂ ਇੱਥੇ ਭੁੱਖ ਹੜਤਾਲ ਤੇ ਡੀਸੀ ਦਫ਼ਤਰ ਦੇ ਮੂਹਰੇ ਆਏ ਹਾਂ। ਐਮਐਲਏ ਸਾਹਿਬ ਅੱਜ ਖਟਕੜ ਕਲਾਂ ਗਏ ਹੋਏ ਨੇ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ, ਰੋਜ਼ੇ ਰੱਖੇ ਹੋਏ ਨੇ, ਤੇ ਕਿਉਂਕਿ ਈਡੀ ਦੀ ਜਿਹੜੀ ਗੱਲ ਹੈ ਕਿ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ, ਉਸ ਤੋਂ ਪਹਿਲਾਂ ਵੀ ਈਡੀ ਨੇ ਕਈ ਲੀਡਰ ਆਪ ਆਦਮੀ ਕੀਤੇ ਸੀ, ਉਦੋਂ ਇਹ ਕਿਉਂ ਮੁਹਿੰਮ ਨਹੀਂ ਚਲਾਈ ਗਈ, ਇਹ ਹੁਣ ਕਿਉਂ ਚਲਾਈ ਗਈ? ਕੀ ਇਲੈਕਸ਼ਨਾਂ ਦਾ ਕਰਕੇ ਹੋ ਕੀ ਹੈ?
ਦੇਖੋ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਆਪਣੀ ਜਿਹੜੀ ਹਾਰ ਹੈ, ਉਹ ਸਾਹਮਣੇ ਦਿਖਦੀ ਹੈ। ਇਸ ਕਰਕੇ ਜਿਹੜੀ ਇਹ ਘੁਟਾਲੇ ਵਾਲੀ ਮੁਹਿੰਮ ਚਲਾਈ ਹੈ ਉਹਨਾਂ ਨੇ, ਪਹਿਲਾਂ ਸਿਸੋਦੀਆ ਜੀ ਨੂੰ ਅੰਦਰ ਕੀਤਾ, ਫਿਰ ਸਤਿੰਦਰ ਜੀ ਨੂੰ ਅੰਦਰ ਕੀਤਾ, ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਕੀਤਾ ਹੈ। ਔਰ ਉਹਨਾਂ ਦੇ ਖਿਲਾਫ ਕੋਈ
ਇਹ ਧਰਨਾ ਦਿੱਤਾ ਜਾ ਰਿਹਾ ਰੋਸ ਪ੍ਰਗਟ ਕੇਜਰੀਵਾਲ ਜੀ ਦੇ ਖਿਲਾਫ ਹੈ, ਕਿਉਂਕਿ ਕੇਜਰੀਵਾਲ ਜਿਹੜੇ ਨੇਗੇ ਨਾ, ਕੇਜਰੀਵਾਲ ਜੀ ਦੇ ਹੱਕ ਦੇ ਵਿੱਚ ਅਸੀਂ ਮਤਲਬ ਕਿ ਇਕੱਠੇ ਹੋਏ ਹਾਂ। ਮੋਦੀ ਸਾਹਿਬ ਨੇ ਜੋ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਧੱਕਿਆ ਹੈ, ਇਹ ਇੱਕ ਲੋਕਤੰਤਰ ਦਾ ਘਾਣ ਹੈ। ਹਰ ਇੱਕ ਬੰਦੇ ਨੂੰ ਆਪਣੇ ਅਧਿਕਾਰ ਨੇ, ਆਪਣਾ ਆਪਣਾ ਹੱਕ ਰੱਖਣ ਦਾ, ਬੋਲਣ ਦਾ ਅਧਿਕਾਰ ਹੈ। ਇਹ ਸਾਨੂੰ ਕਿਸੇ ਤੱਕ ਇੱਥੋਂ ਤੱਕ ਲੱਗ ਰਿਹਾ ਹੈਗਾ ਕਿ ਮੋਦੀ ਸਰਕਾਰ ਧੱਕੇ ਦੇ ਨਾਲ ਜਾ ਕੇ ਇਹਨਾਂ ਵਰਕਰਾਂ ਨੂੰ ਝੁਕਾਉਣਾ ਚਾਹੁੰਦੀ ਹੈ, ਪਬਲਿਕ ਨੂੰ ਝੁਕਾਉਣਾ ਚਾਹੁੰਦੀ ਹੈ, ਪਰ ਲੋਕ ਇੰਨੇ ਸਿਆਣੇ ਹੋ ਚੁੱਕੇ ਨੇ, ਉਹ ਕੇਜਰੀਵਾਲ ਜੀ ਦੇ ਨਾਲ ਖੜ੍ਹੇ ਨੇ, ਤੂਫਾਨ ਨੂੰ ਖੜ੍ਹੇ ਨੇ, ਭਗਵੰਤ ਮਾਨ ਜੀ ਦੇ ਨਾਲ ਖੜ੍ਹੇ ਨੇ, ਕਿਉਂਕਿ ਭਗਵੰਤ ਮਾਨ ਦੇ ਭਮੱਕੜ ਨੇ, ਜਿੰਨਾ ਕੁਝ ਮਰਜ਼ੀ ਕਰ ਲਵੇ ਮੋਦੀ ਸਰਕਾਰ, ਇਹ ਭਗਵੰਤ ਮਾਨ ਤੋਂ ਕਿਤੇ ਇੰਚ ਪਰੇ ਹੋਣ ਵਾਲੀ ਹੈ ਨਹੀਂ, ਚਾਹੇ ਕੁਝ ਵੀ ਹੋ ਜਾਏ।
ਚੰਦ ਸਿੰਘ, ਪੰਜਾਬ ਦੇ ਅੰਦਰ ਵੀ ਤੁਸੀਂ ਕਰਪਸ਼ਨ ਨੂੰ ਖਤਮ, ਕਾਂਗਰਸ ਦੇ ਉੱਤੇ ਲੀਡਰ ਨੂੰ ਅੰਦਰ ਸਿੱਟਾ ਦੀ, ਅੱਜ ਉਸੇ ਪਾਰਟੀਆਂ, ਤੁਹਾਡੀ ਪਾਰਟੀਆਂ ਸਮਝੌਤਾ ਕਰ, ਇਸ ਨਜ਼ਰ ਨੂੰ ਕਿਵੇਂ ਦੇਖੋਗੇ?
ਦੇਖੋ, ਸਮਝੌਤੇ ਵੱਡੇ ਲੈਵਲ ਤੇ ਨੇ।
ਸਾਡਾ ਜਿਹੜਾ ਕੰਮ ਹੈ ਅਸੀਂ
ਕੀ ਹੁਣ ਉਹ ਦੁੱਧੇ ਧੁਲ ਗਏ? ਜਿਹੜੇ ਲੀਡਰ ਅੰਦਰ ਕੀਤੇ, ਦੁੱਧੇ ਧੁਲ ਗਏ ਉਹ?
ਜਿਹੜੇ ਲੀਡਰ ਅੰਦਰ ਕੀਤੇ ਨੇ ਕਿ ਉਹ ਦੇਖੋ, ਮੋਦੀ ਸਰਕਾਰ ਧੱਕੇ ਨਾਲ ਲੀਡਰ ਨੂੰ ਅੰਦਰ ਕਰੀ ਜਾ ਰਹੀ ਹੈ।
ਨਹੀਂ, ਜਿਹੜੇ ਪੰਜਾਬ 'ਚ ਕੀਤੇ ਤੇ।
ਪੰਜਾਬ ਦੇ ਵਿੱਚ ਜੋ ਵੀ ਹੈਗੇ, ਜੋ ਵੀ ਕੀਤੇ ਹੈਗੇ ਨੇਗੇ, ਉਹਦੇ ਬਾਰੇ ਦੇਖੋ ਸਰਕਾਰ ਜਾਣਦੀ ਹੈ ਕਿਸ ਕਿਉਂ।
ਗੱਲ ਇਹ ਹੈ ਜੀ। ਯਾਰ, ਹੁਣ ਅਸੀਂ ਇੱਧਰ ਪ੍ਰਧਾਨ ਨੂੰ ਗੱਲ ਕਰਦੇ ਹਾਂ, ਜਿਹੜੀ ਗੱਲ ਹੈਗੀ।
ਦੇਖੋ, ਅਸੀਂ ਤਾਂ ਕੇਜਰੀਵਾਲ ਜੀ ਦੇ ਨਾਲ ਖੜੇ ਹਾਂ, ਭਗਵੰਤ ਮਾਨ ਦੇ ਚੇਲੇ ਹਾਂ ਔਰ ਆਮ ਆਦਮੀ ਪਾਰਟੀ ਦੇ ਆਖਰੀ ਦਮ ਤੱਕ ਆਮ ਆਦਮੀ ਪਾਰਟੀ ਲੜਾਂਗੇ, ਮਰਾਂਗੇ, ਉਹਦੇ ਹੱਕਾਂ ਲਈ ਜੂਝੇ ਜਾਵਾਂਗੇ।
ਫਾਰੂਕ ਸਾਹਿਬ, ਜਿਹੜਾ ਤੁਸੀਂ ਨੁਮਾਇੰਦਗੀ ਕਰ ਰਹੇ ਹੋ ਆਪਣੇ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਐਮਐਲਏ ਸਾਹਿਬ ਦੀ, ਅੱਜ ਦੇ ਧਰਨੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਦਾ ਜਿਹੜਾ ਭੁੱਖ ਹੜਤਾਲ ਤੇ ਹਲਕਾ ਅਮਰਗੜ੍ਹ ਤੇ ਮਲੇਰਕੋਟਲੇ ਦੇ ਸਾਰੇ ਵਰਕਰ ਪੂਰੇ ਅੱਜ ਬੈਠੇ ਨੇ। ਉਹਨਾਂ ਦਾ ਇੱਕੋ ਹੀ ਏਜੰਡਾ ਹੈ, ਮਰਨ ਵਰਤ ਜਿਹੜਾ ਭੁੱਖ ਹੜਤਾਲ ਹੈ। ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਧੱਕੇ ਨਾਲ ਈਡੀ ਰਾਹੀਂ ਜੇਲ੍ਹਾਂ ਦੇ ਵਿੱਚ ਧੱਕਿਆ ਜਾ ਰਿਹਾ ਹੈ, ਉਹਦੇ ਖਿਲਾਫ ਅਸੀਂ ਰੋਸ ਪੂਰੇ ਕਰ ਰਹੇ ਹਾਂ। ਤੇ ਰੋਜ਼ੇ ਦੇ ਵਿੱਚ ਆਪਣੇ ਜਿਹੜੇ ਮੁਸਲਿਮ ਭਾਈਚਾਰੇ ਦੇ ਕਰੀਬ ਇੱਕ ਮਹੀਨੇ ਤੋਂ ਰੋਜ਼ੇ ਰੱਖ ਰਹੇ ਨੇ, ਉਹਨਾਂ ਦੇ ਨਾਲ ਸਾਰੇ ਸਿੱਖ ਭਾਈਚਾਰੇ ਤੇ ਹਿੰਦੂ ਭਾਈਚਾਰੇ ਦੇ ਲੋਕ ਅੱਜ ਈਡੀ ਦੇ ਖਿਲਾਫ, ਦੇਸ਼ ਦੇ ਮੋਦੀ ਦੇ ਖਿਲਾਫ, ਭਾਜਪਾ ਦੇ ਖਿਲਾਫ ਅਸੀਂ ਵਰਕਰ ਉਰੇ ਬੈਠੇ ਹਾਂ। ਸਾਡਾ ਇਹੀ ਸੁਨੇਹਾ ਵੀ ਆਪਾਂ ਰਲ ਮਿਲ ਕੇ ਭਾਜਪਾ ਦੇ ਖਿਲਾਫ ਇਸ ਵਾਰੀ ਇੱਕ ਇੱਕ ਵੋਟ ਪਾਈਏ, ਤਾਂ ਕਿ ਇਹ ਭਾਜਪਾ ਦਾ ਜਿਹੜਾ ਪੂਰੇ ਆਪਾਂ ਰਾਜ ਚੱਲ ਰਿਹਾ ਲੋਕਾਂ ਦੇ ਖਿਲਾਫ, ਇਹਨੂੰ ਦੂਰ ਕਰੀਏ।
ਤਾਂ ਜਿਹੜਾ ਇੱਥੇ ਧਰਨੇ ਤੇ ਤੁਸੀਂ ਬੈਠੇ ਹੋ, ਅਨਸ਼ਨ ਤੇ ਬੈਠੇ ਹੋ, ਇਹਦੇ ਬਾਰੇ ਕੀ?
ਇਹਦਾ ਇਹੀ ਹੈ ਜੀ, ਜਿਹੜੀ ਮੋਦੀ ਸਰਕਾਰ ਦਾ ਜਿਹੜਾ ਜ਼ੁਲਮ ਆ, ਉਹਦਾ ਸਿਖਰ ਹੋ ਗਿਆ। ਉਹਨਾਂ ਨੇ ਸਾਡੇ ਸੀਨੀਅਰ ਲੀਡਰ, ਚਾਹੇ ਉਹ ਸਤਿੰਦਰ ਜੈਨ ਜੀ ਹੋਣ, ਕੇਜਰੀਵਾਲ ਜੀ ਹੋਣ, ਮਨੀਸ਼ ਸਿਸੋਦੀਆ ਜੀ ਹੋਣ, ਔਰ ਕੇਜਰੀਵਾਲ, ਜਿੰਨੇ ਜਿਹੜੇ ਸਾਡੇ ਚਾਰ ਟੌਪ ਦੇ ਲੀਡਰ ਸੀ, ਉਹਨਾਂ ਨੂੰ ਫੜ ਕੇ ਅੰਦਰ
ਔਰ ਇਹਨਾਂ ਨਾਲ ਸਾਰਾ ਲੋਕ ਇਹਨਾਂ ਦੇ ਨਾਲ ਹੋ ਜਾਣੇ, ਇਸ ਕਰਕੇ ਉਹ ਇਹਨਾਂ ਦਾ ਪੈਸਾ, ਪੰਜਾਬ ਦੇ ਸਾਡੇ ਹੱਕਾਂ ਦਾ ਪੈਸਾ ਰੋਕ ਕੇ।
ਅੱਜ ਜਿਹੜਾ ਡੀਸੀ ਦਫ਼ਤਰ ਮੂਹਰੇ ਧਰਨਾ ਦਿੱਤਾ ਜਾ ਰਿਹਾ ਹੈ, ਇਹ ਕਿਉਂ ਦੇਣ ਦੀ ਲੋੜ ਪਈ ਤੁਹਾਨੂੰ?
ਇਹ ਧਰਨਾ ਡੀਸੀ ਦਫ਼ਤਰ ਮੂਹਰੇ ਨਹੀਂ ਦਿੱਤਾ ਗਿਆ। ਇਹ ਧਰਨਾ ਆਲ ਓਵਰ ਇੰਡੀਆ ਦੇ ਵਿੱਚ ਇੱਕ ਭੁੱਖ ਹੜਤਾਲ ਹੈ, ਜਿਹੜੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੁਹਾਨੂੰ ਦੇਖਿਆ ਹੋਊਗਾ, ਇੱਕ ਜ਼ਾਲਮ ਹੁਕਮਰਾਨ ਨੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਸਵੇਰ 11 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਭੁੱਖ ਹੜਤਾਲ ਤੇ, ਕਹਿ ਲਓ ਗੱਲ ਮੇਰੀ, ਅਨਸ਼ਨ ਤੇ ਬੈਠੇ ਨੇ। ਮੁਸਲਿਮ ਕਮਿਊਨਿਟੀ ਦੇ ਸਾਰਿਆਂ ਦੇ ਰੋਜ਼ੇ ਪਹਿਲਾਂ ਹੈ, ਚੱਲ ਰਹੇ ਆ ਰਹੇ ਨੇ। ਬਾਕੀ ਲੋਕ ਪਾਣੀ ਔਰ ਪਿਆਸੇ ਔਰ ਭੁੱਖੇ ਸ਼ਾਮ 5 ਵਜੇ ਤੱਕ ਇੱਥੇ ਬੈਠਣਗੇ। ਉਹਦੇ ਵਿੱਚ ਹੀ ਧਰਨਾ ਆਲ ਓਵਰ ਇੰਡੀਆ ਦੇ ਵਿੱਚ, ਧਰਨਾ ਨਹੀਂ ਕਹਿ ਸਕਦੇ, ਇਹ ਇੱਕ ਪ੍ਰੋਟੈਸਟ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਕੀਤਾ ਜਾ ਰਿਹਾ ਹੈ। ਕਿਉਂਕਿ ਤੁਹਾਨੂੰ ਦੇਖਿਆ ਹੋਊਗਾ, ਇੱਕ ਦਿੱਲੀ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਨਾਲ ਉਹ ਪੂਰੇ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਵੀ ਨੇ ਔਰ ਇੱਕ ਪੂਰੇ ਹਿੰਦੁਸਤਾਨ ਦੀ ਅਜ਼ੀਮ ਸ਼ਕਤੀ ਦਾ, ਤਾਕਤ ਔਰ ਸ਼ਕਤੀ ਨੇ ਔਰ ਇੱਕ ਚਿਹਰਾ ਨੇ, ਜਿਨ੍ਹਾਂ ਨੇ, ਕਹਿ ਲਓ ਗੱਲ ਮੇਰੀ, ਇੱਕ ਹੱਕ ਸੱਚ ਦੀ ਆਵਾਜ਼ ਉਠਾਈ। ਉਹਨਾਂ ਨੇ ਆਵਾਜ਼ ਉਠਾਈ ਐਜੂਕੇਸ਼ਨ ਦੀ। ਉਹਨਾਂ ਨੇ
ਇਹ ਕੀ ਆਉਣ ਵਾਲੇ ਲੋਕ ਸਭਾ ਚੋਣਾਂ ਤੋਂ ਇੱਕ ਵੇ ਬਣਾਉਂਦੀ ਹੈ, ਇੱਕ ਕਾਰਨ ਤਾਂ ਨਹੀਂ ਹੈ?
ਦੇਖੋ,
ਕਿਉਂਕਿ ਪਹਿਲਾਂ ਵੀ ਬੰਦੇ ਅੰਦਰ ਹਨ ਤੋਂ ਈਡੀ ਦੇ, ਉਹਨਾਂ ਬਾਰੇ ਵੀ ਕੀਤਾ ਗਿਆ।
ਤੁਹਾਡੀ ਬੜੀ ਬੇਨਤੀ ਹੈ, ਤੁਹਾਡੀ ਬੜੀ ਅੱਛੀ ਬਾਤ ਹੈ, ਬੇਨਤੀ ਕਰਦਾ। ਦੇਖੋ, ਸਾਡੇ ਮਾਨ ਸਾਹਿਬ, ਉਹ ਵੀ ਪਹਿਲਾਂ ਐਮਪੀ ਥੇ। ਉਹਨੇ ਦੇਖਿਆ ਹੋਊਗਾ, 2-4 ਦਿਨ ਪਹਿਲਾਂ ਸੰਜੇ ਸਿੰਘ ਜੀ ਜਿਹੜੇ ਰਿਲੀਜ਼ ਹੋਏ ਨੇ, ਉਹ ਵੀ ਪਹਿਲਾਂ ਐਮਪੀ ਥੇ। ਅਗਰ ਸੰਸਦ ਦੇ ਵਿੱਚ ਕਿਸੇ ਐਮਪੀ ਦੀ ਆਵਾਜ਼ ਗੂੰਜਦੀ ਸੀ, ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਪੰਜਾਬ ਔਰ ਸੰਜੇ ਸਿੰਘ ਦੀ ਆਵਾਜ਼ ਸੰਸਦ 'ਚ ਗੂੰਜਦੀ ਸੀ। ਇਹ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਇਲੈਕਸ਼ਨ ਦਾ ਆਗਾਜ਼ ਹੈ, ਸਾਡੇ 13 ਦੀਆਂ 13 ਸੀਟਾਂ ਅਸੀਂ ਪੰਜਾਬ 'ਚ ਜਿਤਾਉਣੀਆਂ ਨੇ। ਉਹਦੇ ਲਈ ਅਸੀਂ ਕਹਿ ਲਓ ਗੱਲ ਮੇਰੀ ਆਪਣੀ ਚੋਣ ਮੁਹਿੰਮ ਨੂੰ ਅੱਗੇ ਕਰਨਾ।